ਦਰਸ਼ਕੋ, ਤੁਸੀਂ ਵੇਖ ਰਹੇ ਹੋ ਜੀ Sanjhi Soch Tv ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਦਰਸ਼ਕੋ, ਇਨਸਾਨੀ ਸਿਹਤ ਨਾਲ ਖੇਡਣ ਵਾਲੀਆਂ ਘਟਨਾਵਾਂ ਸਮਾਜ ਲਈ ਗੰਭੀਰ ਚਿੰਤਾ ਦਾ ਵਿਸ਼ਾ ਬਣ ਰਹੀਆਂ ਨੇ। ਸੋ ਖਾਸ ਕਰਕੇ ਜਦੋਂ ਇਹ ਘਟਨਾਵਾਂ ਅਜਿਹੀਆਂ ਚੀਜ਼ਾਂ ਨਾਲ ਜੁੜੀਆਂ ਹੋਣ ਜੋ ਰੋਜ਼ਾਨਾ ਜ਼ਿੰਦਗੀ 'ਚ ਅਟੁੱਟ ਹਿੱਸਾ ਹਨ, ਤਾਂ ਇਹ ਹੋਰ ਵੀ ਖਤਰਨਾਕ ਹੋ ਜਾਂਦੀਆਂ ਨੇ। ਸੋ ਦੁੱਧ ਦੇ ਵਿੱਚ ਪਦਾਰਥ ਦੇ ਵਿੱਚ ਖਾਸ ਕਰਕੇ ਜੋ ਦੁੱਧ ਹੈ ਉਹਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ ਤੇ ਜਦੋਂ ਉਹ ਬਾਅਦ ਦੇ ਵਿੱਚ ਲੋਕ ਪੀਂਦੇ ਨੇ ਤਾਂ ਹੋਰ ਵੀ ਘਾਤਕ ਸਿੱਧ ਹੁੰਦੀਆਂ ਨੇ। ਸੋ ਦੁੱਧ ਵਿੱਚ ਇੱਕ ਖਾਸ ਕਰਕੇ ਹਰ ਇੱਕ ਉਮਰ ਦੇ ਵਿੱਚ ਇਨਸਾਨ ਪੀਂਦਾ ਹੈ, ਇਹ ਲਾਜ਼ਮੀ ਮੰਨਿਆ ਜਾਂਦਾ ਪੀਣਾ, ਪਰ ਜੇਕਰ ਇਸ ਦੇ ਵਿੱਚ ਮਿਲਾਵਟ ਕਰਕੇ ਨਕਲੀ ਤਰੀਕੇ ਨਾਲ ਤਿਆਰ ਕਰਕੇ ਵੇਚਿਆ ਜਾਵੇ ਤਾਂ ਇਹ ਸਿੱਧਾ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ ਹੈ। ਸੋ ਹਾਲ ਹੀ ਵਿੱਚ ਸੰਗਰੂਰ ਦੇ ਦਿੜਬਾ ਖੇਤਰ ਤੋਂ ਇੱਕ ਅਜਿਹਾ ਹੀ ਚੌਂਕਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਪਤਨੀ ਘਰ ਵਿੱਚ ਹੀ ਨਕਲੀ ਦੁੱਧ ਤਿਆਰ ਕਰਕੇ ਲੋਕਾਂ ਤੱਕ ਪਹੁੰਚਾ ਰਹੇ ਸਨ। ਤੇ ਇਹ ਕੇਵਲ ਇੱਕ ਅਪਰਾਧਕ ਕਾਰਵਾਈ ਨਹੀਂ, ਸਗੋਂ ਆਮ ਲੋਕਾਂ ਦੀ ਸਿਹਤ ਅਤੇ ਭਰੋਸੇ ਨਾਲ ਧੋਖਾਧੜੀ ਵੀ ਹੈ। ਸੋ ਅਜਿਹੇ ਮਾਮਲਿਆਂ ਨੂੰ ਗੰਭੀਰਤਾ ਨਾਲ ਲੈਣ ਅਤੇ ਇਹਨਾਂ ਦੀ ਪੂਰੀ ਜਾਂਚ ਕਰਕੇ ਸਖਤ ਕਾਰਵਾਈ ਕਰਨ ਦੀ ਲੋੜ ਹੈ, ਤਾਂ ਜੋ ਭਵਿੱਖ ਵਿੱਚ ਕਿਸੇ ਹੋਰ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋ ਸਕੇ। ਸੋ ਸੰਗਰੂਰ ਦੇ ਦਿੜਬਾ ਖੇਤਰ ਤੋਂ ਮਿਲਾਵਟੀ ਦੁੱਧ ਨਾਲ ਜੁੜੀ ਇੱਕ ਖਬਰ ਸਾਹਮਣੇ ਆਈ ਹੈ, ਘਟਨਾ ਸਾਹਮਣੇ ਆ ਰਹੀ ਹੈ। ਸੋ ਇੱਥੇ ਇੱਕ ਪਤੀ ਤੇ ਪਤਨੀ ਆਪਣੇ ਘਰ ਵਿੱਚ ਨਕਲੀ ਵੇਰਕਾ ਤੇ ਡੇਅਰੀ ਦਾ ਦੁੱਧ ਤਿਆਰ ਕਰਕੇ ਵੇਚ ਰਹੇ ਸਨ। ਸੋ ਸੂਚਨਾ ਮਿਲਣ ਤੇ ਸਿਹਤ ਵਿਭਾਗ ਨੇ ਤੇ ਪੁਲਿਸ ਟੀਮ ਨਾਲ ਮਿਲ ਕੇ ਪਿੰਡ ਤਿਰੰਜੀ ਖੇੜਾ ਵਿੱਚ ਇੱਕ ਕੋਠੀ ਤੇ ਛਾਪਾ ਮਾਰਿਆ। ਸੋ ਛਾਪੇ ਦੌਰਾਨ ਸਿਹਤ ਅਧਿਕਾਰੀਆਂ ਨੇ ਦੁੱਧ ਦੇ ਨਮੂਨੇ ਲਏ, ਸੈਂਪਲ ਲਏ ਅਤੇ ਦੋਸ਼ੀ ਪਤੀ ਪਤਨੀ ਨੂੰ ਗ੍ਰਿਫਤਾਰ ਵੀ ਕਰ ਲਿਆ। ਸੋ ਜਾਂਚ ਦੌਰਾਨ ਖੁਲਾਸਾ ਇਹ ਵੀ ਹੋਇਆ ਕਿ ਹਰਦੀਪ ਸਿੰਘ ਅਤੇ ਉਸ ਦੀ ਪਤਨੀ ਗੁਰਦੀਪ ਕੌਰ ਨਾਲ ਰਿਫਾਈਨਡ ਤੇ ਕੈਮੀਕਲ ਮਿਲਾ ਕੇ ਨਕਲੀ ਦੁੱਧ ਤਿਆਰ ਕਰ ਰਹੇ ਸਨ। ਸੋ ਕਿੰਨੀ ਵੱਡੀ ਘਾਤਕ ਇੱਕ ਘਟਨਾ ਹੈ ਕਿ ਜੋ ਰਿਫਾਈਨਡ ਤੇ ਕੈਮੀਕਲ ਮਿਲਾ ਕੇ ਉਹ ਦੁੱਧ ਨੂੰ ਤਿਆਰ ਕਰ ਰਹੇ ਸਨ ਤੇ ਦੋਵੇਂ ਪਤੀ ਪਤਨੀ ਨਕਲੀ ਦੁੱਧ ਘਰ ਦੇ ਵਿੱਚ ਬਣਾ ਰਹੇ ਸਨ। ਸੋ ਦੋਵੇਂ ਘਰ ਵਿੱਚ ਇਹ ਮਿਲਾਵਟ ਕਰਦੇ ਸਨ ਅਤੇ ਲੋਕਾਂ ਨੂੰ ਇਹ ਦੁੱਧ ਵੀ ਵੇਚਦੇ ਰਹੇ। ਸੋ ਪੁਲਿਸ ਨੇ ਉੱਥੇ ਰਿਫਾਈਨਡ ਦੇ ਟੀਨ, ਖਾਸ ਕਰਕੇ ਕੌਸਟਿਕ ਸੋਡਾ ਜਿਹੜਾ ਕੈਮੀਕਲ ਹੁੰਦਾ, ਤੇ ਮਿਕਸਰ, ਪਲਾਸਟਿਕ ਦੇ ਡੱਬੇ, ਬਾਲਟੀਆਂ ਤੇ ਲਗਭਗ 50 ਕੁਇੰਟਲ ਨਕਲੀ ਦੁੱਧ ਬਰਾਮਦ ਕੀਤਾ। ਸੋ ਕਿੰਨਾ ਜ਼ਿਆਦਾ ਦੁੱਧ ਉਹਨਾਂ ਨਕਲੀ ਦੁੱਧ ਉਸ ਦਿਨ ਬਰਾਮਦ ਕੀਤਾ ਜਿਸ ਦਿਨ ਛਾਪਾ ਮਾਰਿਆ। ਸੋ ਸਿਹਤ ਅਧਿਕਾਰੀ ਅਨੁਸਾਰ ਇਹ ਕਹਿਣ ਤੇ ਛਾਪਾ ਮਾਰਿਆ ਗਿਆ ਕਿ ਸਟੇਸ਼ਨ ਇੰਚਾਰਜ ਨੂੰ ਇੱਕ ਖਾਸ ਫੋਨ ਆਇਆ ਸੀ ਤੇ ਜਿਸ ਤੇ ਤੁਰੰਤ ਟੀਮ ਨੂੰ ਲੈ ਕੇ ਉਹ ਪਹੁੰਚ ਗਏ। ਸੋ ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿਆ, ਪਰ ਦੁੱਧ ਅਤੇ ਸੈਂਪਲ ਖਾਸ ਕਰਕੇ ਲੈਬ 'ਚ ਉਹਨਾਂ ਦੀ ਜਾਂਚ ਵਾਸਤੇ ਭੇਜ ਗਏ ਨੇ। ਸੋ ਰਿਪੋਰਟ ਆਉਣ ਤੇ ਪਤਾ ਲੱਗੇਗਾ ਕਿ ਦੁੱਧ ਵਿੱਚ ਕੀ ਮਿਲਾਵਟ ਕੀਤੀ ਗਈ ਸੀ, ਕੀ ਕੁਝ ਇਹ ਕਰਦੇ ਸੀ, ਕਿਵੇਂ ਦੁੱਧ ਤਿਆਰ ਕਰਦੇ ਸੀ, ਸਾਰਾ ਕੁਝ ਉਸ ਦਾ ਹੁਣ ਪਰਦਾ ਖੁੱਲੇਗਾ। ਸੋ ਇਹ ਵੀ ਸਾਹਮਣੇ ਆਇਆ ਕਿ ਹਰਦੀਪ ਸਿੰਘ ਵੇਰਕਾ ਸੁਸਾਇਟੀ ਦਾ ਵੀ ਸਕੱਤਰ ਸੀ ਅਤੇ ਰੋਜ਼ਾਨਾ ਤਕਰੀਬਨ 3000 ਲੀਟਰ ਦੁੱਧ ਵੇਰਕਾ ਵਿੱਚ ਪਾਉਂਦਾ ਸੀਗਾ।
ਸੋ ਇੱਕ ਪਾਸੇ ਤਾਂ ਉਹ ਸਕੱਤਰ ਹੈ ਤੇ ਦੂਜੇ ਪਾਸੇ ਰੋਜ਼ਾਨਾ 3000 ਲੀਟਰ ਦੁੱਧ ਉਹ ਵੇਰਕਾ ਚ ਪਾਉਂਦਾ ਸੀ। ਸੋ ਇਹ ਵੀ ਬਹੁਤ ਵੱਡਾ ਖੁਲਾਸਾ ਹੋਇਆ ਕਿ ਇੱਕ ਪਾਸੇ ਤਾਂ ਤੁਸੀਂ ਕੰਮ ਕਰਦੇ ਹੋ ਤੇ ਇੱਕ ਪਾਸੇ ਨਕਲੀ ਦੁੱਧ ਬਣਾਉਂਦੇ ਹੋ ਤੇ ਇੱਕ ਪਾਸੇ ਮਿਲਾਵਟ ਕਰਦੇ ਹੋ, ਉਹ ਵੀ ਘਰ ਦੇ ਵਿੱਚ ਹੀ, ਆਪਣੇ ਕੋਠੀ ਦੇ ਵਿੱਚ ਵੀ। ਸੋ ਇਹ ਖਬਰ ਸਾਨੂੰ ਬਹੁਤ ਹੀ ਗੰਭੀਰ ਤੇ ਸੋਚਣਯੋਗ ਹਕੀਕਤ ਵੱਲ ਇਸ਼ਾਰਾ ਵੀ ਕਰਦੀ ਹੈ ਕਿ ਲੋਕਾਂ ਦੀ ਸਿਹਤ ਨਾਲ ਕਿਵੇਂ ਖੇਡਿਆ ਜਾ ਰਿਹਾ ਹੈ। ਦਿੜਬੇ ਦੇ ਪਿੰਡ ਤਿਰੰਜੀ ਖੇੜਾ ਵਿੱਚ ਇੱਕ ਪਤੀ ਪਤਨੀ ਆਪਣੇ ਘਰ ਵਿੱਚ ਨਕਲੀ ਦੁੱਧ ਤਿਆਰ ਕਰਕੇ ਲੋਕਾਂ ਨੂੰ ਵੇਚ ਰਹੇ ਸਨ। ਸੋ ਇਹ ਨਕਲੀ ਦੁੱਧ ਆਮ ਦੀ ਨਹੀਂ ਸੀਗਾ, ਇਸ ਵਿੱਚ ਰਿਫਾਈਨਡ ਤੇ ਕੈਮੀਕਲ ਵੀ ਮਿਲਾਇਆ ਜਾਂਦਾ ਸੀ, ਕੌਸਟਿਕ ਸੋਡਾ ਵੀ, ਬਹੁਤ ਕੁਝ ਕੈਮੀਕਲ ਵਰਤਿਆ ਜਾਂਦਾ ਸੀ, ਖਤਰਨਾਕ ਚੀਜ਼ਾਂ ਮਿਲਾਈਆਂ ਜਾਂਦੀਆਂ ਸਨ ਜੋ ਸਿੱਧਾ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀਆਂ ਹਨ। ਸੋ ਹੋਰ ਹੈਰਾਨੀ ਦੀ ਗੱਲ ਇਹ ਵੀ ਸੀ ਕਿ ਜਿਹੜਾ ਦੋਸ਼ੀ ਵਿਅਕਤੀ ਸੀਗਾ ਵੇਰਕਾ ਦੁੱਧ ਵਾਲਾ ਜੋ ਸਪਲਾਈ ਕਰਦਾ ਸੀਗਾ, ਉਹ ਸੁਸਾਇਟੀ ਦਾ ਸਕੱਤਰ ਵੀ ਸੀ। ਸੋ ਇਹ ਵੀ ਲੋਕਾਂ ਨੂੰ ਬਾਅਦ 'ਚ ਹੀ ਅੱਜ ਪਤਾ ਲੱਗਿਆ ਸੀਗਾ ਕਿ ਇਹ ਸਕੱਤਰ ਵੀ ਹੈ ਤੇ ਇਹ ਖਾਸ ਕਰਕੇ ਕੋਠੀ ਦੇ ਵਿੱਚ ਨਕਲੀ ਦੁੱਧ ਵੀ ਤਿਆਰ ਕਰ ਰਿਹਾ ਤੇ ਵੇਰਕਾ ਵਿੱਚ ਵੀ ਹਰ ਰੋਜ਼ 3000 ਲੀਟਰ ਤਕਰੀਬਨ ਦੁੱਧ ਪਾਉਂਦਾ ਸੀਗਾ। ਸੋ ਇਹ ਸਥਿਤੀ ਹੋਰ ਵੀ ਖਤਰਨਾਕ ਬਣ ਜਾਂਦੀ ਹੈ ਕਿਉਂਕਿ ਲੋਕ ਇਹ ਸਮਝਦੇ ਰਹੇ ਕਿ ਉਹਨਾਂ ਨੂੰ ਭਰੋਸੇਯੋਗ ਕੰਪਨੀ ਦਾ ਦੁੱਧ ਮਿਲ ਰਿਹਾ। ਲੋਕਾਂ ਨੂੰ ਇਹ ਹੈ ਕਿ ਅਸੀਂ ਤਾਂ ਕੁਆਲਿਟੀ ਦਾ ਦੁੱਧ ਪੀ ਰਹੇ ਹਾਂ, ਵਧੀਆ ਦੁੱਧ ਪੀ ਰਹੇ ਹਾਂ, ਪਰ ਉਹਨਾਂ ਨੂੰ ਇਹ ਥੋੜਾ ਪਤਾ ਸੀਗਾ ਕਿ ਉਹ ਨਕਲੀ ਦੁੱਧ ਤੇ ਜ਼ਹਿਰੀਲਾ ਦੁੱਧ ਪਿਲਾ ਰਿਹਾ ਉਹਨਾਂ ਨੂੰ, ਖਾਸ ਕਰਕੇ ਜਿਹੜਾ ਦੋਸ਼ੀ ਹੈ ਬਣਾਉਣ ਵਾਲਾ। ਸੋ ਇਸ ਮਾਮਲੇ ਤੇ ਸਾਨੂੰ ਸਿੱਖਣ ਵਾਲੀ ਗੱਲ ਇਹ ਹੈ ਕਿ ਖਾਦ ਪਦਾਰਥਾਂ ਵਿੱਚ ਮਿਲਾਵਟ ਇੱਕ ਵੱਡੀ ਸਮੱਸਿਆ ਬਣ ਚੁੱਕੀ ਹੈ। ਇਹ ਕੇਵਲ ਧੋਖਾਧੜੀ ਨਹੀਂ ਹੈ, ਸਿੱਧਾ ਜਨਤਾ ਦੀ ਜਾਨ ਨਾਲ ਖੇਡਣ ਵਾਲੀ ਗੱਲ ਹੈ। ਸੋ ਅਜਿਹੇ ਲੋਕਾਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਇਹ ਅੱਗੇ ਤੋਂ ਕੋਈ ਅਜਿਹਾ ਕਦਮ ਚੁੱਕਣ ਤੋਂ ਪਰਹੇਜ਼ ਕਰਨ, ਇੱਦਾਂ ਦਾ ਕਦਮ ਹੀ ਨਾ ਚੁੱਕਣ, ਹਿੰਮਤ ਹੀ ਨਾ ਕਰਨ। ਸੋ ਇਸ ਮਾਮਲੇ ਨੇ ਇਹ ਵੀ ਦਰਸਾਇਆ ਹੈ ਕਿ ਜਿਵੇਂ ਅਸੀਂ ਖਾਸ ਕਰਕੇ ਕੋਈ ਕੰਮ ਕਰਦੇ ਹਾਂ ਤਾਂ ਸਾਨੂੰ ਆਪਣਾ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ। ਸੋ ਇਸ ਮਾਮਲੇ ਨੇ ਇਹ ਸਾਨੂੰ ਦਰਸਾਇਆ ਕਿ ਜਿਵੇਂ ਹੀ ਪੁਲਿਸ ਅਤੇ ਸਿਹਤ ਵਿਭਾਗ ਨੂੰ ਸੂਚਨਾ ਮਿਲਦੀ ਹੈ ਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਕੇ ਨਕਲੀ ਦੁੱਧ ਦੇ ਜਾਲ ਦਾ ਪਰਦਾਫਾਸ਼ ਕੀਤਾ ਹੈ। ਪਰ ਇਹ ਘਟਨਾ ਸੱਚ ਹੈ ਕਿ ਜਦੋਂ ਤੱਕ ਰਿਪੋਰਟਾਂ ਨਹੀਂ ਆਉਂਦੀਆਂ, ਅਸਲੀ ਨੁਕਸਾਨ ਦੀ ਪੂਰੀ ਤਸਵੀਰ ਨਹੀਂ ਮਿਲੇਗੀ। ਸੋ ਜਦੋਂ ਤੱਕ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹਨ ਤਾਂ ਇੱਕ ਵਾਰ ਤਾਂ ਸਾਨੂੰ ਜ਼ਰੂਰ ਡਰ ਲੱਗਦਾ, ਲੱਖਾਂ ਹੀ ਲੋਕਾਂ ਨਾਲ ਖਿਲਵਾੜ ਹੋ ਰਿਹਾ ਹੈ। ਸੋ ਜੋ ਵੀ ਉਸ ਦੁੱਧ ਨੂੰ ਪੀ ਰਿਹਾ ਹੋਣਾ ਦਰਸ਼ਕੋ, ਸੋ ਉਸ ਨਾਲ ਕੀ ਬਣਦਾ ਹੋਣਾ ਉਹ ਤਾਂ ਉਸੇ ਨੂੰ ਪਤਾ ਹੈ, ਉਹਦੀ ਸਿਹਤ ਕੀ ਕਰਦੀ ਹੋਣੀ, ਕਿਵੇਂ ਦੀ ਉਹਦੀ ਸਿਹਤ ਰਹਿੰਦੀ ਹੋਣੀ। ਪਰ ਗੱਲ ਬਹੁਤ ਹੀ ਵੱਡੀ ਹੈ, ਗੱਲ ਸੋਚਣ ਵਾਲੀ ਹੈ। ਲੋਕਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਲੋਕਾਂ ਦੀ ਸਿਹਤ ਨਾਲ ਹੀ ਨਹੀਂ ਖੇਡਣਾ ਚਾਹੀਦਾ, ਕਿਉਂਕਿ ਜੋ ਮਿਲਾਵਟ ਕਰ ਰਿਹਾ ਹੈ ਉਹ ਤਾਂ ਕਸੂਰਵਾਰ ਹੈ, ਪਰ ਜੋ ਲੱਖਾਂ ਦੀ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਿਹਾ ਹੈ ਤੇ ਉਹ ਖਾਸ ਕਰਕੇ ਲੋਕਾਂ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਵੀ ਪਾ ਰਿਹਾ। ਹੁਣ ਦੁੱਧ ਹਰ ਇੱਕ ਨੂੰ ਚਾਹੀਦਾ ਹੁੰਦਾ ਜੀ, ਹਰ ਕੋਈ ਖਰੀਦ ਲੈਂਦਾ, ਜਿਹਦੇ ਘਰ ਮੱਝਾਂ ਨਹੀਂ ਹੈਗੀਆਂ, ਪਰ ਜਿਹਦੇ ਘਰ ਮੱਝਾਂ ਨੇ ਉਹ ਤਾਂ ਪੀਂਦਾ, ਪਰ ਜਿਸ ਦੇ ਘਰ ਮੱਝਾਂ ਨਹੀਂ ਹੈਗੀਆਂ ਉਹ ਤਾਂ ਦੁੱਧ ਮੁੱਲ ਦਾ ਹੀ ਪੀਏਗਾ। ਸੋ ਬਿਮਾਰ ਹੋਣ ਵਾਲੀ ਗੱਲ ਹੈ।
ਸੋ ਹੋਟਲਾਂ ਵਿੱਚ ਵੀ ਦੁੱਧ ਵਰਤਿਆ ਜਾਂਦਾ ਹੈ, ਆਪਣੇ ਘਰਾਂ ਵਿੱਚ ਵੀ ਦੁੱਧ ਵਰਤਿਆ ਜਾਂਦਾ ਹੈ ਤੇ ਹਸਪਤਾਲਾਂ ਦੇ ਵਿੱਚ ਵੀ ਦੁੱਧ ਵਰਤਿਆ ਜਾਂਦਾ ਹੈ, ਜਿੱਥੇ ਉਹ ਇੱਕ ਤਾਂ ਬੰਦਾ ਪਹਿਲੀ ਮਰੀਜ਼ ਹੈ ਤੇ ਉਹ ਤੋਂ ਬਾਅਦ ਉਹ ਜੋ ਮਿਲਾਵਟੀ ਦੁੱਧ ਉਹ ਪੀਏਗਾ, ਹੋਰ ਬਿਮਾਰ ਹੋ ਜਾਵੇਗਾ। ਸੋ ਅਜਿਹੇ ਜਿਹੜੇ ਲੋਕ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜੇਕਰ ਅਸੀਂ ਬਿਜ਼ਨਸ ਕਰਨਾ, ਅਸੀਂ ਇਮਾਨਦਾਰੀ ਨਾਲ ਕਰੀਏ, ਖਾਸ ਕਰਕੇ ਅਜਿਹਾ ਘਪਲਾ ਨਾ ਕਰੀਏ ਤਾਂ ਕਿ ਜਿਹੜੀ ਲੱਖਾਂ ਲੋਕਾਂ ਦੀ ਜ਼ਿੰਦਗੀ ਹੈ ਉਹ ਖਤਰੇ ਵਿੱਚ ਨਾ ਪੈ ਸਕੇ।